ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਅਸੀਂ ਆਪ ਜੀ ਲਈ ਲੈ ਕੇ ਆਏ ਹਾਂ ਮੋਰਨੀ ਪੱਗ ਪੰਜ ਲੜਾਂ ਵਾਲੀ dastar। ਇਸ ਟਿਊਟੋਰੀਅਲ ਵਿੱਚ ਅਸੀਂ ਆਪ ਜੀ ਨੂੰ ਦੱਸਾਂਗੇ ਕਿ ਮੋਰਨੀ ਪੱਗ ਦੀ ਸ਼ੇਪ ਜਿਹੜੀ ਹੈ ਪੰਜ ਲੜਾਂ ਦੇ ਵਿੱਚ ਕਿਵੇਂ ਬਣਾਉਣੀ ਹੈ। So let's have a look. Morni pagg ਦੀ ਸ਼ੁਰੂਆਤ ਕਰਨ ਲਈ ਆਪ ਜੀ ਸਭ ਤੋਂ ਪਹਿਲਾਂ ਇੱਕ ਗੱਲ ਦਾ ਖਿਆਲ ਰੱਖਣਾ ਹੈ ਕਿ dastar ਜਿਹੜੀ ਉਚਾਈ ਹੈ ਉਹ ਤੁਸੀਂ ਜ਼ਿਆਦਾ ਰੱਖਣੀ ਹੈ। ਉਚਾਈ ਇਸ ਲਈ ਅਸੀਂ ਜ਼ਿਆਦਾ ਰੱਖਣੀ ਕਿਉਂਕਿ dastar ਆਪਣੀ ਛੋਟੀ ਹੈ। ਸੋ ਅਸੀਂ ਧਿਆਨ ਰੱਖਣਾ ਹੈ ਕਿ ਅਸੀਂ ਲੈਫਟ ਸਾਈਡ ਤੋਂ ਆਪਣੀ ਲੜਾਂ ਦੀ ਮਿਣਤੀ ਵੀ ਜਿਹੜੀ ਵਧਾ ਕੇ ਰੱਖਣੀ ਹੈ। ਰਾਈਟ ਸਾਈਡ ਤੋਂ ਲੜ ਸੇਮ ਰਹਿਣਗੇ ਤੇ ਲੈਫਟ ਸਾਈਡ ਤੋਂ ਥੋੜ੍ਹਾ ਡਿਸਟੈਂਸ ਜ਼ਿਆਦਾ ਰੱਖਾਂਗੇ। ਨਾਰਮਲੀ ਸਾਨੂੰ ਕਾਫੀ ਈਮੇਲਸ ਐਂਡ ਕਮੈਂਟਸ ਆਉਂਦੇ ਨੇ ਕਿ ਮੋਰਨੀ ਪੱਗ ਦੇ ਜਿਹੜੇ ਪੰਜ ਲੜ ਨੇ ਉਹ ਕਿਵੇਂ ਬੰਨ੍ਹਣੇ ਨੇ। ਇਹਦੇ 'ਚ ਕੋਈ ਖਾਸ ਰੂਲ ਨਹੀਂ ਹੈਗਾ, ਕਿਉਂਕਿ ਨਾਰਮਲੀ ਜਿਹੜੇ ਪੀਪਲ ਜਿਹੜੇ ਪੰਜ ਲੜਾਂ ਦੀ ਪੱਗ ਬੰਨ੍ਹਦੇ ਨੇ ਮੋਰਨੀ, ਉਹਨਾਂ ਨੂੰ ਛੇ ਲੜਾਂ ਦੀ ਵੀਡੀਓ ਦੇਖ ਕੇ ਕਨਫਿਊਜ਼ਨ ਹੋ ਜਾਂਦੀ ਹੈ ਕਿ ਛੇ ਲੜ ਦੇ ਜਿਹੜੇ ਟ੍ਰਿਕ ਜਿਹੜੇ ਹੈਗੇ ਨੇ ਉਹ ਪੰਜ ਲੜ 'ਚ ਨਹੀਂ ਯੂਜ਼ ਹੋ ਸਕਦੇ। ਉਹਨਾਂ ਕਾਰਨ ਨੂੰ ਕਨਫਿਊਜ਼ਨ ਰਹਿੰਦੀ ਹੈ। ਸੋ ਅੱਜ ਅਸੀਂ ਇਸ ਟਿਊਟੋਰੀਅਲ ਦੇ ਰਾਹੀਂ ਆਪ ਜੀ ਨੂੰ ਇਹ ਕਲੈਰੀਫਾਈ ਕਰਨ ਜਾ ਰਹੇ ਹਾਂ ਕਿ dastar ਜਿਹੜੀ ਹੈ ਸੇਮ ਹੀ ਹੁੰਦੀ ਹੈ, ਬਸ ਪੰਜ ਲੜਾਂ ਦੇ ਵਿੱਚ ਫਰਕ ਇਹ ਰੱਖਣਾ ਕਿ ਡਿਸਟੈਂਸ ਅਸੀਂ ਥੋੜ੍ਹਾ ਵਧਾ ਕੇ ਰੱਖਣਾ ਅਤੇ ਛੇ ਲੜਾਂ ਦੇ ਵਿੱਚ ਜਿਹੜਾ ਡਿਸਟੈਂਸ ਥੋੜ੍ਹਾ ਘੱਟ ਰੱਖੀਦਾ। So let's start it. ਪਹਿਲਾ ਲੜ ਸੇਮ ਅਸੀਂ ਉਸੇ ਵੇ ਨਾਲ ਲਾਉਣਾ, ਖੁੱਲੀ ਸਾਈਡ ਆਪ ਜੀ ਨੇ ਧਿਆਨ ਰੱਖਣੀ ਹੈ, ਖੁੱਲੀ ਸਾਈਡ ਸੱਜੇ ਪਾਸੇ ਤੇ ਬੰਦ ਸਾਈਡ ਖੱਬੇ ਪਾਸੇ। ਪੂਣੀ ਸੇਮ ਕਰਨੀ, ਬੇਸ ਸੇਮ ਹੈ, ਸਭ ਕੁਝ ਸੇਮ ਹੈ। ਸਭ ਤੋਂ ਪਹਿਲਾਂ ਲੜ ਖੱਬੇ ਪਾਸੇ ਵਿੱਚ ਫੜਨਾ ਹੈ ਅਤੇ ਖੱਬੀ ਸਾਈਡ ਤੋਂ ਹੀ ਸ਼ੁਰੂ ਕਰਾਂਗੇ। ਪਿੱਛੇ ਸੈਂਟਰ 'ਚ ਸਿਰ ਦੀ ਸਾਈਡ ਤੋਂ ਆਪ ਜੀ ਦੇਖ ਸਕਦੇ ਹੋ, ਪਿੱਛੇ ਸੈਂਟਰ 'ਚ ਸਿਰ ਦੀ ਸਾਈਡ ਤੋਂ। ਇਹ ਪਹਿਲੇ ਲੜ ਦਾ ਰੂਲ ਹਰ ਇੱਕ ਪੱਗ ਦੇ ਉੱਪਰ ਯੂਜ਼ ਹੋਏਗਾ, ਚਾਹੇ patiala shahi ਹੋਵੇ ਚਾਹੇ ਮੋਰਨੀ ਹੋਵੇ। ਪਹਿਲਾ ਲੜ ਹਰ ਇੱਕ dastar ਦੇ ਵਿੱਚ ਸੇਮ ਵੇ ਨਾਲ ਲੱਗੇਗਾ, ਡਬਲ ਕਰਕੇ। ਪਹਿਲਾ ਲੜ half eye, half cheek, half ear. ਲੜ ਨੂੰ ਪਕੜ ਕੇ ਘੁੰਮ ਜਾਣਾ। ਘੁੰਮਣ ਦਾ ਫਾਇਦਾ ਪੂਣੀ ਖਰਾਬ ਨਹੀਂ ਹੁੰਦੀ। ਪਹਿਲਾ ਲੜ ਕੰਨ ਤੋਂ ਉੱਚਾ ਰੱਖਾਂਗੇ, ਬਟ ਪਹਿਲੇ ਲੜ ਤੋਂ ਕਾਫੀ ਨੀਚੇ ਰੱਖਾਂਗੇ ਕਿਉਂਕਿ ਇਹ ਮੋਰਨੀ dastar ਹੈ।
ਫਰੰਟ ਤੋਂ ਆ ਕੇ ਅਸੀਂ ਪਿੰਚ ਕਰਨਾ ਦੋ ਵਾਰੀ। ਪਹਿਲਾਂ ਸਿੰਪਲ ਪਿੰਚ ਸਾਫ਼ ਕੀਤਾ, then ਥੋੜਾ ਟਾਈਟ ਪਿੰਚ ਰੱਖਣਾ। ਲੜਾਂ ਦਾ ਗੈਪ, ਲੜ ਦੀ ਚੌੜਾਈ ਦਾ ਖਾਸ ਖਿਆਲ ਰੱਖਣਾ। ਘੁੰਮਣ ਦਾ ਫਾਇਦਾ, ਪੂਣੀ ਖਰਾਬ ਨਹੀਂ ਹੁੰਦੀ। ਖੁੱਲੀ ਸਾਈਡ ਨੀਚੇ, ਵਨ ਸਾਈਡ ਉੱਪਰ ਰੱਖਣੀ ਹੈ, ਇਹ ਜ਼ਰੂਰੀ ਯਾਦ ਰੱਖਣਾ ਆਪ ਜੀ ਨੇ। ਰਾਈਟ ਸਾਈਡ ਤੇ ਲੜ ਜਿੱਥੇ ਲੱਗੇ ਹੋਏ ਸੀਗੇ ਉੱਥੇ ਹੀ ਦੂਜਾ ਲੜ ਲਾਵਾਂਗੇ, ਬਿਲਕੁਲ ਉਹਦੇ ਬਰਾਬਰ। ਆਪ ਜੀ ਨੇ ਹੱਥਾਂ ਦੀ ਪੋਜੀਸ਼ਨ ਦਾ ਖਾਸ ਖਿਆਲ ਰੱਖਣਾ, ਕਿਉਂਕਿ ਹੱਥਾਂ ਦੀ ਪੋਜੀਸ਼ਨ ਕਰਕੇ ਹੀ dastar ਦੀ ਸ਼ੇਪ ਦੇ ਵਿੱਚ ਬਹੁਤ ਹੀ ਜ਼ਿਆਦਾ ਚੇਂਜਸ ਆਉਂਦੇ ਨੇ। ਪਿੰਚ ਕਰਨਾ ਹੈ ਦੋ ਵਾਰੀ। ਦੋ ਵਾਰੀ ਇਸ ਲਈ ਜ਼ਰੂਰੀ ਹੈ ਕਿ ਸਫਾਈ ਆਪ ਜੀ ਦੀ ਨਾਲ ਦੀ ਨਾਲ ਰਵੇ। ਲੜਾਂ ਦੀ ਮਿਣਤੀ ਦਾ ਖਾਸ ਖਿਆਲ ਰੱਖਣਾ। ਤੀਜੇ ਲੜ ਤੋਂ ਆ ਕੇ ਆਪ ਜੀ ਨੇ ਖੱਬੇ ਪਾਸਿਓਂ ਲੜ ਦੀ ਚੌੜਾਈ ਥੋੜੀ ਵਧਾ ਦੇਣੀ ਹੈ, ਕਿਉਂਕਿ ਇਹ ਆਪਣੀ ਲੈਫਟ ਸਾਈਡ ਤੋਂ ਪਹਿਲਾਂ ਲੜ ਬਣੇਗਾ। ਚੌਥਾ ਲੜ ਬਿਲਕੁਲ ਬਰਾਬਰ ਸੇਮ ਵੇ ਨਾਲ ਹੱਥ ਫੇਰ ਲੈਣਾ ਤਾਂ ਜੋ ਆਪਣਾ ਲੜ ਸਾਫ਼ ਹੋ ਜਾਵੇ। ਖਿੱਚ ਕੇ ਸਫਾਈ ਕਰ ਲੈਣੀ ਹੈ। ਚੌਥੇ ਲੜ ਦੀ ਖਾਸੀਅਤ, ਨੋਜ਼ ਦੇ ਸੈਂਟਰ ਤੇ ਪਿੰਚ ਕਰਨਾ ਹੈ, ਕਿਉਂਕਿ ਆਪਣੀ dastar ਦਾ ਸੈਂਟਰ ਬਣਨਾ ਸ਼ੁਰੂ ਹੋ ਜਾਵੇ। ਇਹ dastar ਦਾ ਮੇਨ ਲੜ ਹੁੰਦਾ, ਕਿਉਂਕਿ ਇਸ ਤੋਂ dastar ਦੀ ਸ਼ੇਪ ਬਣਨੀ ਸ਼ੁਰੂ ਹੋ ਜਾਂਦੀ ਹੈ। ਸਫਾਈ ਲਈ ਆਪ ਜੀ ਨੇ ਲੜ ਨੂੰ ਖਿੱਚ ਕੇ ਅੰਦਰ ਫੋਲਡ ਕਰਨਾ, ਇਹ ਜ਼ਰੂਰੀ ਹੈ। ਹੱਥਾਂ ਦੀ ਪੋਜੀਸ਼ਨ ਨੂੰ ਆਪ ਜੀ ਨੇ ਖਾਸ ਧਿਆਨ ਵਿੱਚ ਰੱਖਣਾ। ਆਪ ਜੀ ਦੇਖ ਸਕਦੇ ਬੈਕ ਸਾਈਡ ਤੋਂ ਲੜ ਬਣ ਚੁੱਕੇ ਨੇ। ਪੰਜਵਾਂ ਲੜ ਸੇਮ ਉਸੇ ਵੇ ਨਾਲ ਬਰਾਬਰ ਰੱਖ ਕੇ ਆਪ ਜੀ ਨੇ ਧਿਆਨ ਇਹ ਰੱਖਣਾ ਕਿ ਪਹਿਲਾਂ ਲੜ ਉੱਪਰ ਲਾਉਣਾ, ਬਾਅਦ ਚ ਨੀਚੇ ਖਿੱਚਣਾ।
ਪੱਗ ਦਾ ਅਖੀਰਲਾ ਲੜ ਲਾਉਣ ਤੋਂ ਪਹਿਲਾਂ ਆਪ ਜੀ ਨੇ ਪੱਗ ਦੀ ਜਿਹੜੀ ਸ਼ੇਪ ਸੈੱਟ ਕਰ ਲੈਣੀ ਹੈ। ਇਸ ਤਰੀਕੇ ਦੇ ਨਾਲ ਅਸੀਂ ਆਪ ਜੀ ਦਸਤਾਰ ਦੀ ਜਿਹੜੀ ਸ਼ੇਪ ਹੈ ਉਹ ਬਹੁਤ ਹੀ ਸਹੀ ਤਰੀਕੇ ਨਾਲ ਵਧੀਆ ਬਣ ਜਾਏਗੀ। ਐਂਡ ਹੁਣ ਅਸੀਂ ਲਾਵਾਂਗੇ ਆਪਣਾ ਲਾਸਟ ਲੜ, ਜਿਹਨੂੰ ਅਸੀਂ ਕਲਗੀ ਕਹਿੰਦੇ ਹਾਂ। ਮੋਰਨੀ ਪੱਗ ਦੇ ਵਿੱਚ ਪਿੰਨ ਲਾਉਣੀ ਬਹੁਤ ਹੀ ਜ਼ਰੂਰੀ ਹੈ। ਸੋ ਆਪ ਜੀ ਨੇ ਖਾਸ ਖਿਆਲ ਰੱਖਣਾ ਕਿ ਪਿੰਨ ਜਿਹੜੀ ਆਪ ਜੀ ਬਿਲਕੁਲ ਨੋਜ਼ ਦੇ ਸੈਂਟਰ ਤੇ ਹੋਵੇ, ਉਹ ਵੀ ਅਖੀਰਲੇ ਲੜ ਦੀ ਜੜ ਤੇ। ਜੜ ਕਹਿਣ ਦਾ ਭਾਵ ਜਿੱਥੋਂ ਅਸੀਂ ਪਿੰਚ ਕੀਤਾ ਹੁੰਦਾ। ਇਸ ਤਰੀਕੇ ਨਾਲ ਆਪ ਜੀ ਨੇ ਆਪਣੀ ਦਸਤਾਰ ਦੀ ਜਿਹੜੀ ਕਲਗੀ ਹੈ ਫਿੱਟ ਕਰਨੀ ਹੈ। ਐਂਡ ਹੁਣ ਅਸੀਂ ਇਸ ਦਸਤਾਰ ਦਾ ਸਿਰ ਢੱਕਾਂਗੇ। ਸਿਰ ਢੱਕਣ ਲਈ ਆਪ ਨੇ ਸਭ ਤੋਂ ਪਹਿਲਾਂ ਲੜ ਨਿਕਾਲ ਕੇ ਖੋਲ ਲੈਣਾ, then ਖੱਬੇ ਵਾਲਾ ਪਾਸਾ ਖੱਬੇ ਪਾਸੇ, ਸੱਜੇ ਵਾਲਾ ਪਾਸਾ ਸੱਜੇ ਪਾਸੇ ਰੱਖਣਾ। ਜਿੰਨਾ ਫਾਲਤੂ ਪੋਰਸ਼ਨ ਹੈ ਉਹ ਅੰਦਰ ਫਿੱਟ ਕਰ ਰੱਖਾਂਗੇ, ਖਿੱਚ ਲੈਣਾ ਤਾਂ ਜੋ ਆਪਣੇ ਜਿਹੜਾ ਫਾਲਤੂ ਲੜ ਹੈ ਉਹ ਅੰਦਰ ਫਿੱਟ ਹੋ ਜਾਵੇ। Then ਆਪ ਜੀ ਨੇ ਆਪਣੇ ਹੱਥ ਦੇ ਉਂਗਲੀਆਂ ਨਾਲ ਹੀ ਇਸ ਦੀ ਦਸਤਾਰ ਦਾ ਸਿਰ ਕਵਰ ਕਰਨਾ ਹੈ। ਆਪਣੇ ਹੱਥ ਯੂਜ਼ ਕਰਨ ਦਾ ਮਤਲਬ ਇਹ ਹੁੰਦਾ ਹੈ ਕਿ ਆਪ ਜੀ ਨੂੰ ਆਪ ਜੀ ਦਸਤਾਰ ਦੇ ਸਿਰ ਦਾ ਇੱਕ ਇੱਕ ਕੋਨਾ ਪਤਾ ਲੱਗ ਜਾਵੇ ਕਿ ਕਿੱਥੇ ਸਿਰ ਢੱਕਿਆ ਹੋਇਆ, ਕਿੱਥੇ ਨਹੀਂ ਢੱਕਿਆ ਹੋਇਆ। ਆਪ ਜੀ ਦੇਖ ਸਕਦੇ ਹੋ ਜਿਵੇਂ ਕਿ ਇੱਕ ਵੀ ਕਾਰਨਰ ਜਿਹੜਾ ਬਚਿਆ ਨਹੀਂ ਹੈ।
ਸਾਡੀ ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ YouTube channel A1 Turban Training Centre ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਹੁਣ ਮਿਲਾਂਗੇ ਨੈਕਸਟ ਟਿਊਟੋਰੀਅਲ ਦੇ ਵਿੱਚ। ਹੁਣ ਦੇਰ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।